ਤੰਤਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਵੱਡੇ ਪੱਧਰ ਤੇ ਨੌਜਵਾਨਾਂ ਦੇ ਵੱਲੋਂ ਆਪੋ ਆਪਣੇ ਪਿੰਡਾਂ ਦੇ ਵਿੱਚ ਠੰਡੇ ਮਿੱਠੇ ਜਲਦੀ ਛਬੀ ਲਗਾਈ ਜਾਂਦੀ ਹੈ ਇਸੇ ਤਰ੍ਹਾਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਗੁਰੂ ਸਿੱਖ ਨੌਜਵਾਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਛਵੀਰ ਲਗਾਈ ਗਈ ਨੌਜਵਾਨਾਂ ਨੇ ਗੱਲਬਾਤ ਕਰਦੇ ਕਿ ਹੈ ਕਿ ਵਾਤਾਵਰਣ ਨੂੰ ਲੈ ਕੇ ਵੀ ਸਾਨੂੰ ਸਾਰਿਆਂ ਨੂੰ ਇੱਕ ਵੱਖਰਾ ਉਪਰਾਲਾ ਕਰਨਾ ਚਾਹੀਦਾ ਹੈ ਤੇ ਹਰ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਬੂਟੇ ਲਗਾਉਣੇ ਚਾਹੀਦੇ ਨੇ ਉਹਨਾਂ ਕਿਹਾ ਕਿ ਡੇਰਾ ਬਾਬਾ ਨਾਨਕ ਦੇ ਨੌਜਵਾਨਾਂ ਦੇ ਵੱਲੋਂ ਅੱਜ ਠੰਡੇ ਮਿੱਠੇ ਜਲ ਦੀ ਛਵੀਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਕਾਫੀ ਸਾਰੇ ਦਰਖਤ ਵੀ ਲਗਾਏ ਗਏ ਨੇ ਅਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰਿਚੇ ਖੁਸ਼ ਹਾਂ ਅੱਜ ਅਸੀਂ ਪਹੁੰਚੇ ਹਾਂ ਜੇਲਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸੋ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰ ਜਿਹੜੀਆਂ ਰੋਡ ਦੀਆਂ ਤਸਵੀਰਾਂ ਦਿਖਾ ਦਿਓ ਤਾ ਤਾਂ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਂਪੁਰਖ ਵਰਦਾ ਸੀ ਜਿੱਦਾਂ ਲਾ ਕੇ ਕੁਝ ਨੌਜਵਾਨਾਂ ਦੇ ਵੱਲੋਂ ਸਪੀਡ ਲਗਾਈ ਜੀ ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਹੜੇ ਪਿੰਡ ਦੇ ਨੇ ਤੇ ਕਿੱਥੇ ਜਿਹੜੀ ਐ ਸਪੀਡ ਲਗਾਈ ਗਈ ਹੈ ਜੀ ਖਾਲਸਾ ਸਾਹਿਬ ਜੀ ਲਾਈਫ ਤੇ ਬਾਈ ਉਹ ਕਿੱਥੇ ਜਿਹੜੀ ਐ ਕਿਸ ਰੋਡ ਤੇ ਸਪੀਡ ਗਈ ਜੀ ਕਿਹੜੇ ਪਿੰਡ ਦੇ ਕੋਲ ਹੈ ਇਹ ਪ ਉਹਦੇ ਉੱਤੇ ਸਾਲ ਦੇ ਸਾਲ ਹੀ ਗੁਰੂ ਅਰਜਨ ਦੇਵ ਜੀ ਦੇ ਸ਼ੀਧੀ ਦਿਹਾੜੇ ਤੇ ਸ਼ਬੀਰ ਲਗਾਈ ਜਾਂਦੀ ਹੈ। ਪਿੰਡ ਦੇ ਸਜੋਗ ਲੋਕਾਈ ਕੀਤੇ ਜਾਣ ਨਾ ਵੀਰਾਂ। ਹਾਂ ਜੀ ਹਾਂ ਜੀ ਭਾਜੀ ਪਿੰਡ ਦੇ ਜਿੰਨੇ ਆਪਣੇ ਨੌਜਵਾਨ ਨੇ ਪਿੰਡੋਂ ਗ੍ਰਾਈ ਨਹੀਂ ਕਰਦੇ ਆਪਾਂ ਨੌਜਵਾਨ ਮੁੰਡੇ ਸੇਵਾ ਕਰਦੇ ਨੇ ਕੁਝ ਬਾਹਰ ਦੇ ਜਿੰਨੇ ਮੁੰਡੇ ਸਾਡੇ ਬਾਹਰ ਗਏ ਨੇ ਸਾਰੇ ਹੀ ਉਹ ਪੈਸੇ ਪਾਉਂਦੇ ਨੇ ਤੇ ਅਸੀਂ ਰਲ ਮਿਲ ਕੇ ਸੇਵਾ ਕਰੀਦੇ ਹਾਂ। ਜਿਵੇਂ ਬਾਹਰ ਦੀਆਂ ਸਟੇਟਾਂ ਜਾਂ ਹੋਰ ਕੋਈ ਮੁਲਕ ਨੇ ਜਿਵੇਂ ਚੱਲਦੇ ਨੇ ਔਰ ਜਿਵੇਂ ਕੋਈ ਬਾੜੋਂ ਦੀ ਜਾਂ ਕੁਝ ਹੁੰਦਾ ਵਾ ਉਹ ਉਥੋਂ ਬਹੁਤ ਵਾਚਾ ਪਾਣੀ ਮਹਿੰਗਾ ਕਰ ਦਿੰਦੇ। ਸਰ ਪੰਜਾਬ ਦੇ ਵਿੱਚ ਜਿਹੜਾ ਲੰਗਰ ਤੇ ਜਿਹ ਉਹ ਹਰ ਥਾਂ ਪਹੁੰਚਦੀਆਂ ਨਿੱਕੇ ਮੋਟੇ ਕਿਤੇ ਵੀ ਕੋਈ ਨਾ ਕੋਈ ਜਾਂ ਹੜ ਹੁੰਦੇ ਨੇ ਜਾਂ ਕੋਈ ਵੀ ਕਰੋਨਾ ਵੇਲੇ ਵੀ ਬਹੁਤ ਸੇਵਾ ਕੀਤੀ ਖਾਲਸਾ ਈਡ ਨੇ ਪਿੰਡਾਂ ਪਿੰਡਾਂ ਜੋਂ ਕਰਾਈਆਂ ਹੁੰਦੀਆਂ ਨੇ ਸਾਰੇ ਪਿੰਡ ਦੇ ਨੌਜਵਾਨ ਪੈਸੇ ਪਾਉਂਦੇ ਨੇ ਸਾਡੇ ਪਿੰਡੋਂ ਵੀ ਹਰਕਾਂ 5 ਲੱਖ ਰੁਪਇਆ ਇਕੱਠਾ ਕਰਕੇ ਸਾਰਿਆਂ ਵੀਰਾਂ ਨੇ ਤੇ ਆਪਾਂ ਉਦੋਂ ਭੇਜਿਆ ਸੀ ਹਣਾ ਵੇਲੇ ਸਾਰਿਆਂ ਸੇਵਾ ਕੀਤੀ ਮੁੰਡੇ ਨੌਕਰੀਆਂ ਕਰਦੇ ਨੌਜਵਾਨ ਫੌਜੀ ਨੇ ਉਹਦੇ ਬਾਹਰ ਨੇ ਕੁਝ ਪੁਲਿਸ ਜਨੇ ਮੁੰਡੇ ਸਰਵਿਸ ਸਰਵਿਸ ਚ ਕਰਦੇ ਨੇ ਬਹੁਤ ਮੁੰਡੇ ਹੱਡ ਪਿੰਡ ਦੇ ਇਹ ਕਰਕੇ ਫਿਰ ਆਪਾਂ ਆਪਣੇ ਮੁੰਡੇ-ਮੁੰਡੇ ਗਰਾਹੀ ਕਰਕੇ ਤੇ ਚਲੋ ਸੇਵਾ ਕਰ ਦੇਈ ਦੀ ਆ। ਪਰ ਇਹ ਇੱਕ ਚੀਜ਼ ਤੇ ਅੱਜ ਦੱਸਾਂ ਕਿ ਕਿੱਥੋਂ ਜਿਹੜੀ ਇਸਬੀਲ ਜਿਹੜੀ ਇਤਿਹਾਸ ਜਿਹੜਾ ਸਾਰਾ ਸ਼ਬੀਲ ਬਾਈ ਆਪਣੇ ਪੰਜਵੇਂ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹੀ ਦੇ ਸ਼ਹੀਦੀ ਦਿਹਾੜੇ ਤੇ ਸ਼ਬੀਲ ਲਗਾਈ ਜਾਂਦੀ ਆ। ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ 31 ਤਵੀ ਤੇ ਬਾਕੇ ਤੇ ਉੱਤੇ ਰੇਤ ਪਾਈ ਗਈ ਸੀ। ਫਿਰ ਇਸ ਕਰਕੇ ਸਾਡੇ ਸਿੰਘ ਮਤਲਬ ਸੰਗਤਾਂ ਨੂੰ ਛਕਾਉਂਦੇ ਨੇ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇਸ ਕਰਕੇ ਸ਼ਬੀਲ ਲਗਾਈ ਜਾਂਦੀ ਠੰਡੇ ਜਾਲ ਕੋਸ਼ਕ ਥਾਂ ਲੰਗਰ ਦੀ ਵੀ ਸੇਵਾ ਹੁੰਦੀ ਆ ਪਰ ਜ਼ਿਆਦਾਤਰ ਸ਼ਬੀਲ ਦੀ ਹੁੰਦੀ ਆ ਮਿੱਠੇ ਪਾਣੀ ਦੀ ਸੇਵਾ। ਬਹੁਤ ਸਾਲ ਜਿਹੜੀ ਆ ਲੋਕਾਂ ਦੇ ਵੱਲੋਂ ਜਿਹੜੀ ਬਹੁਤ ਬਹੁਤ ਨਗਾਨੀ ਚੜੀ ਆ ਇਹ ਸਭ ਜਿਹੜੀ ਸੇਵਾ ਕਾਫੀ ਮੇਰੇ ਖਾਣ ਲੱਗੀ ਆ। ਹਾਂ ਜੀ ਜੀ ਬਹੁਤ ਬਹੁਤ ਹੁੰਦੇ ਤੇ ਬੜੀ ਕਿਰਪਾ ਮਾਲਕ ਦੀ ਥਾਂ ਥਾਂ ਦੇ ਅੱਡੇ ਅੱਡੇ ਤੇ ਸੇਵਾ ਹੁੰਦੀ ਆ। ਅਜੇ ਆ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ੀਤੀ ਢਾੜੇ ਤੋਂ ਬਾਅਦ ਚ ਵੀ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ਬੀਲਾਂ ਦਾ ਭਾਈ ਬਹੁਤ ਵਧੀਆ ਪਿੰਡਾਂ 'ਚ ਮੁੰਡੇ ਨੌਜਵਾਨ ਗਾਂ ਚਲੋ ਨੈਟ ਤੇ ਵੇਖੀਦਾ ਮੁੰਡੇ ਨਸ਼ਿਆਂ 'ਚ ਭਰ ਨਹੀਂ ਇੰਨੇ ਮੁੰਡੇ ਸਾਡੇ ਜਿਹੜੇ ਸੇਵਾ ਵੀ ਬੜੀ ਕਰਦੇ ਆ ਇਕੱਲੇ ਨਸ਼ੇ ਨਹੀਂ ਕਰਦੇ ਨਸ਼ੇ ਕਰਦੇ ਨੇ ਹੋਰ ਹੋਣਗੇ ਪਰ ਜਿਹੜੇ ਮੁੰਡੇ ਸੇਵਾ ਕਰਦੇ ਨੇ ਉਹ ਫਿਰ ਖੁੱਲੇ ਦਿਲ ਖੁੱਲੇ ਦੇ ਲਈ ਸੇਵਾ ਕਰਦੇ ਜੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨੌਜਵਾਨ ਇੱਥੇ ਜਿਹੜੇ ਬੈਗੇ ਨੇ ਕੁਝ ਜਿਹੜੇ ਅਜੇ ਵੀ ਪਟਕੇ ਨੇ ਹੁਣ ਕੀ ਮੈਸੇਜ ਹਾਂ ਜੀ ਹਾਂ ਜੀ ਮੈਸੇਜ ਇਹੋ ਹੀ ਆ ਵੀ ਪਿੰਡਾਂ ਦੇ ਵਿੱਚ ਯੂਥ ਨੂੰ ਅੱਗੇ ਕਰੋ ਕਿ ਨਹੀਂ ਨਵੇਂ ਲਿਆਓ ਯੂਥ ਪਿੰਡ ਰੁੱਖ ਲਾਓ ਛਿੱਦੀ ਦਿਹਾਣਿਆਂ ਦੇ ਰੁੱਖ ਲਾਓ ਨਵੇਂ ਸਾਲ ਤੇ ਰੁੱਖ ਲਾਓ ਸ਼ਬੀਲਾਂ ਲਾਓ ਲੰਗਰ ਲਾਓ ਪੈਸੇ ਨੌਜਵਾਨ ਮੁੰਡੇ ਇਕੱਠੇ ਕਰਕੇ ਸ਼ਬੀਲਾ ਲਾਓ ਲੰਗਰ ਲਾਓ ਸੰਗਤਾਂ ਵਾਲੀ ਗੁਰਦੁਆਰਾ ਲਾਉਣੀ ਗੁਰਦੁਆਰੇ ਚ ਲਾਓ ਸੜਕਾਂ ਤੇ ਲਾਉਣੀ ਸੜਕਾਂ ਤੇ ਲਾਓ 40 45 ਡਿਗਰੀ ਚੜੀ ਹੋੱਚੀ ਤੂੰ ਦੇਖ ਸਕਦਾ ਹਾਂ ਜੀ ਹਾਂ ਜੀ ਹਾਂ ਜੀ ਬਹੁਤ ਜਿਆਦਾ ਕਿ ਮੈਸਜ ਜਿਹੜਾ ਦੇਣਾ ਕਿ ਕਾਹਤ ਜਿਹੜਾ ਤੂੰ ਨੌਜਵਾਨ ਨੇ ਇਹਦੇ ਉੱਪਰ ਲਾ ਕੀ ਕਰਨਾ ਚਾਹੀਦਾ ਜਿਹੜਾ ਵੱਧ ਤੋਂ ਵੱਧ ਗਰਮੀ ਭਾਜੀ ਕੰਟਰੋਲ ਕਰਨ ਦਾ ਇੱਕੋ ਹੀ ਤੁਹਾਨੂੰ ਪਤਾ ਹੈ ਹੱਲ ਆ ਰੁੱਖ ਲਗਾਓ ਵੱਧ ਵੱਧ ਅਸੀਂ ਵੀ ਹਰਕਾ 200 ਬੂਟੇ ਲਾਇਆ ਸੀ ਪਿੰਡ ਆ ਮਤਲਬ ਨਵੇਂ ਸਾਲ ਤੋਂ ਬਾਅਦ ਚ ਇਸ ਕਰਕੇ ਭਾਜੀ ਅਸੀਂ ਵੀ ਰੁੱਖ ਹਰ ਸਾਲ ਲਗਾਈਦੇ ਆ ਆ ਰੁੱਖ ਇੱਥੋਂ ਲੈ ਕੇ ਆਉਂਦਾ ਕੁਝ ਲੋ ਜਿੱਦਾਂ ਅੱਗਾਂ ਲਗਾਉਂਦੇ ਲੋਕ ਉਹਦੇ ਕਰਕੇ ਰੁੱਖ ਸੜ ਵੀ ਜਾਂਦੇ ਨੇ